ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਹਰਮਨਦੀਪ ਕੌਰ, ਆਮ ਆਦਮੀ ਕਲੀਨਿਕ ਧੰਨਤੇਰੀ ਨਗਰ ਮਿਲਰਗੰਜ ਦੇ ਵਿੱਚ ਕੰਮ ਕਰ ਰਹੀ ਹਾਂ। ਮੈਨੂੰ ਇੱਥੇ ਕੰਮ ਕਰਦੇ ਨੂੰ ਡੇਢ ਸਾਲ ਹੋ ਗਿਆ। ਭਗਵੰਤ ਮਾਨ ਜੀ ਨੇ ਸਾਨੂੰ ਇਹ ਫੈਸਿਲਿਟੀਆਂ ਦਿੱਤੀਆਂ ਨੇ, ਸਾਨੂੰ ਇਹ ਜੌਬ ਪ੍ਰੋਵਾਈਡ ਕੀਤੀਆਂ ਵਾ, ਜਿਹਦੇ ਲਈ ਕਾਫੀ ਲੋਕਾਂ ਨੂੰ, ਜਿੰਨੇ ਵੀ ਆਮ ਲੋਕ ਹੈਗੇ ਆ, ਉਹਨਾਂ ਲਈ ਕਾਫੀ ਜ਼ਿਆਦਾ ਬੈਨੀਫਿਟ ਮਿਲਦਾ ਪਿਆ ਹੈ। ਉਹਨਾਂ ਨੂੰ ਦਵਾਈਆਂ ਇੱਥੇ ਫ੍ਰੀ ਮਿਲਦੀਆਂ ਪਈਆਂ, ਉਹਨਾਂ ਦੇ ਟੈਸਟ ਫ੍ਰੀ ਹੁੰਦੇ ਨੇ, ਜੋ ਕਿ ਉਹਨਾਂ ਲਈ ਲਾਭਦਾਇਕ ਆ। ਇਹ ਫੈਸਿਲਿਟੀਜ਼ ਦਾ ਬੈਨੀਫਿਟ ਆਲਮੋਸਟ ਸਾਰੇ ਪੰਜਾਬ ਦੇ ਵਿੱਚ ਫੈਲਿਆ ਹੋਇਆ ਤੇ ਉਹਦੇ ਅਕੋਰਡਿੰਗ ਉਹਨਾਂ ਨੂੰ ਬਹੁਤ ਹੈਲਪਫੁਲ ਮਿਲ ਰਹੀ ਆ। ਅਗਰ ਤੁਸੀਂ ਲੋਕ ਜੋ ਹੈਗੇ ਵੱਡੇ ਹਸਪੀਟਲਾਂ ਵਿੱਚ ਵੀ ਜਾਂਦੇ ਆ, ਉਦਾਂ ਦੀ ਫੈਸਿਲਿਟੀਜ਼ ਉੱਥੇ ਵੀ ਉਹਨਾਂ ਨੂੰ ਨਹੀਂ ਮਿਲ ਪਾ ਰਹੀ। ਪ੍ਰੋਪਰ ਕੁਰਸੀਆਂ ਬੈਠਣ ਨੂੰ ਮਿਲਦੀਆਂ ਹੈਗੀਆਂ ਵਾ, ਵੇਟਿੰਗ ਜ਼ਿਆਦਾ ਲਿਸਟ ਦੇ ਵਿੱਚ ਨਹੀਂ ਜਾਂਦੀ, ਟਾਈਮ ਦੇ ਐਗਜ਼ਾਮਿਨ ਕਰਕੇ ਮੈਡੀਸਨ ਪ੍ਰੋਵਾਈਡ ਕਰਦੇ ਆ। ਸਾਡੇ ਕੋਲੇ ਆਮ ਆਦਮੀ ਕਲੀਨਿਕ ਦੇ ਵਿੱਚ ਲਗਭਗ ਛਿਆਸੀ ਮੈਡੀਸਨ ਜਿਹੜੀ ਹੈਗੀ ਆ, ਨੰਬਰ ਆਫ medicines ਅਵੇਲੇਬਲ ਹੈ, ਜਿਹੜੀ ਸਾਰੀਆਂ ਜਿੰਨੀਆਂ ਵੀ ਆਮ ਬਿਮਾਰੀਆਂ ਹੈਗੀਆਂ ਉਹਨੂੰ ਕਵਰ ਕਰਦੀਆਂ ਨੇ। ਲੈਬ ਟੈਸਟ ਦੇ ਵਿੱਚ ਸਾਡੇ ਕੋਲ ਚਾਲੀ ਟੈਸਟ ਹੁੰਦੇ ਨੇ। ਜਿੰਨੇ ਪ੍ਰਕਾਰ ਦੇ ਟੈਸਟ ਆ, ਉਹ ਇਦਾਂ ਦੇ ਟੈਸਟ ਨੇ ਜੋ ਜਨਰਲ ਇੱਕ ਤਰ੍ਹਾਂ ਦਾ ਬਿਮਾਰੀ ਦਾ ਡਾਇਗਨੋਸ ਕਰਨ ਲਈ ਬਹੁਤ ਜ਼ਿਆਦਾ ਹੈਲਪਫੁਲ ਦਿੰਦਾ ਹੈ। ਸਾਡੇ ਕਲੀਨਿਕ ਦੇ ਵਿੱਚ ਲਗਭਗ ਰੋਜ਼ ਅੱਸੀ ਨੱਬੇ ਤੱਕ ਪੇਸ਼ੈਂਟ ਰੋਜ਼ ਆਉਂਦੇ ਆ, ਜਿਹਦੇ ਵਿੱਚ ਜ਼ਿਆਦਾਤਰ ਪੇਟ ਦੀ ਬਿਮਾਰੀ ਦੇ ਨਾਲ, ਖਾਂਸੀ ਦੀ ਬਿਮਾਰੀ ਦੇ ਨਾਲ ਕਾਫੀ ਪੇਸ਼ੈਂਟ ਜਿਹੜੇ ਹੈ ਟਰੀਟਮੈਂਟ ਲੈ ਕੇ ਜਾਂਦੇ ਆ। ਅਸੀਂ ਸੀਐਮ ਸਾਹਿਬ ਜੀ ਦਾ ਬਹੁਤ ਜ਼ਿਆਦਾ ਥੈਂਕਫੁਲ ਕਰਦੇ ਹਾਂ, ਜਿਨ੍ਹਾਂ ਨੇ ਜਿੰਨੇ ਵੀ ਲੋਕ ਹੈਗੇ ਆ ਉਹਨਾਂ ਨੂੰ ਇੰਨੀਆਂ ਹੈਲਥ facilities ਪ੍ਰੋਵਾਈਡ ਕੀਤੀਆਂ ਨੇ। ਅਸੀਂ ਜੋ ਸਟਾਫ ਹੈਗਾ, ਐਜ਼ ਅ ਡਾਕਟਰ ਮੈਂ ਵੀ ਥੈਂਕਫੁਲ ਕਰਦੀ ਹਾਂ, ਜਿਨ੍ਹਾਂ ਨੇ ਸਾਨੂੰ ਵੀ ਜੌਬ ਆਫਰ ਕਰਕੇ ਉਹਦੇ ਅਕੋਰਡਿੰਗ ਜਿੰਨੇ ਵੀ ਆਮ ਲੋਕ ਹੈਗੇ ਆ ਉਹਨਾਂ ਦੀ ਸੇਵਾ ਕਰਨ ਦਾ ਮੌਕਾ ਦਿੱਤਾ ਹੈ।